ਸਾਰਿਆਂ ਨੂੰ ਪਿਆਰ ਅਤੇ ਸਤਿਕਾਰ। ਇਸ ਵੇਲੇ ਮੈਂ ਮੇਨ ਰੋਡ ਤੋਂ ਜਾ ਰਿਹਾ ਹਾਂ ਮਲੌਦ ਤੋਂ ਕੁੱਪ ਨੂੰ। ਇਸ ਤਰ੍ਹਾਂ ਨਾ ਕਈ ਜਗ੍ਹਾ ਦੇ ਉੱਪਰ ਦਰਖਤ ਡਿੱਗੇ ਹੋਏ ਨੇ, ਧਿਆਨ ਨਾਲ ਥੋੜ੍ਹਾ ਜਿਹਾ ਆਓ ਸਾਰੇ। ਇਹ ਪਿੱਛੋਂ ਤੋਂ ਹੀ ਮੈਂ ਦੇਖਦਾ ਆ ਰਿਹਾ, ਮਾਡਲ ਟਾਊਨ ਤੋਂ ਮੈਂ ਸਟਾਰਟ ਹੋਇਆ ਸੀ। ਉਹ ਟਿੰਬਰਵਾਲ ਵੜਦਿਆਂ ਨੂੰ ਪਹਿਲਾਂ ਵੀ ਦਰਖਤ ਡਿੱਗੇ ਹੋਏ ਸੀਗੇ ਕਾਫੀ, ਤੇ ਆਹ ਦੇਖੋ ਇੱਥੇ ਵੀ ਡਿੱਗੇ ਹੋਏ ਨੇ ਦਰਖਤ ਕਾਫੀ। ਆਹ ਦੇਖੋ, ਆਹ ਵੀ ਦਰਖਤ ਡਿੱਗਿਆ ਪਿਆ। ਤੇ ਆਹ ਜਿੱਥੇ ਕੁ ਟਿੰਬਰਵਾਲ ਲੰਘਦੇ ਠੇਕਾ ਆਉਂਦਾ ਵਾ, ਉੱਥੇ ਵੀ ਦੇਖੋ। ਇਹ ਰਾਤ ਨੂੰ ਲੱਗਦਾ ਤੇਜ਼ ਹਨੇਰੀ ਚੱਲੀ ਹੋਊਗੀ, ਤਾਂ ਕਰਕੇ ਸ਼ਾਇਦ ਇਹ ਦਰਖਤ ਨੇ ਜਿਹੜੇ ਡਿੱਗੇ ਨੇ, ਕਿਉਂਕਿ ਆਪੋ ਆਪਣੇ ਘਰਾਂ 'ਚ ਹੁਣ ਆਪਾਂ ਸੌਂ ਜਾਂਦੇ ਹਾਂ ਸਾਰੇ, ਤੇ ਕੁਛ ਇੰਨਾ ਪਤਾ ਲੱਗਦਾ ਨਹੀਂ ਰਾਤ ਨੂੰ ਕਿ ਕੀ ਵਾਪਰਿਆ ਮੀਂਹ ਦੇ ਕਾਰਨ, ਹਨਾ। ਆਹ ਵੀ ਦਰਖਤ ਡਿੱਗੇ ਹੋਏ ਇੱਧਰ। ਤੇ ਵੀਡੀਓ ਪਾਉਣ ਦਾ ਮਤਲਬ ਇਹ ਹੈ ਵੀ ਜਿਹੜੇ ਵੀ ਮਿੱਤਰ ਪਿਆਰੇ ਇੱਧਰ ਨੂੰ ਆਉਣਗੇ, ਉਹ ਧਿਆਨ ਨਾਲ ਆਉਣ ਥੋੜ੍ਹਾ ਜਿਹਾ। ਕਈ ਵਾਰੀ ਕੋਈ ਕਾਹਲੀ 'ਚ ਹੁੰਦਾ, ਬ੍ਰੇਕ ਨਹੀਂ ਲੱਗਦੇ, ਕੋਈ ਵੈਸੇ ਗਿੱਲਾ ਹੈਗਾ।